ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਵੀਡੀਓ ਪਹਿਲੀ ਆਪਣੀ ਇਸ ਘਰੋਂ, ਓਨਰ ਵੀਰ ਜਸਵੰਤ ਖਹਿਰੇ ਉਹਨਾਂ ਦੇ ਕੋਲ ਆਏ ਆ ਦੋਸਤੋ। ਪਿੰਡ ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਪਿੰਡ ਵਾੜਾ ਤੇਲੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਭਿੱਖੀਵਿੰਡ ਤੋਂ ਜਿਹੜੀ ਸੜਕ ਦੋਸਤੋ ਖੇਮਕਰਨ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਅਲਗੋਂ ਕੋਠੀ, ਅਲਗੋਂ ਅੱਡਾ ਆਉਂਦਾ ਤੇ ਬਿਲਕੁਲ ਉਹਦੇ ਨਜ਼ਦੀਕੀ ਤੋਂ ਇੱਕ ਜਿਹੜੀ ਸੜਕ ਆ ਸਿੱਧੀ ਪਿੰਡ ਵਾੜਾ ਤੇਲੀਆਂ ਨੂੰ ਆਉਂਦੀ ਆ, ਠੀਕ ਹੈ ਜੀ। ਤੇ ਖਾਸ ਐਡਰੈਸ ਵੀਰ ਉਹਨਾਂ ਦਾ ਇਹੋ ਹੀ ਆ ਤੇ ਬਿਲਕੁਲ ਅਲਗੋਂ ਕੋਠੀ ਨਜ਼ਦੀਕ ਆ, ਡਿੱਬੀਪੁਰਾ ਥੋੜੀ ਦੂਰੀ ਤੇ ਆ। ਤੇ ਭਿੱਖੀਵਿੰਡ ਦੀ ਗੱਲ ਕਰ ਲਈਏ ਤੇ ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ। ਵੀਡੀਓ ਅੱਜ ਵੀਰ ਜਸਵੰਤ ਸਿੰਘ ਉਹਨਾਂ ਦੇ ਘਰੋਂ ਆਪਣੀ ਪਹਿਲੀ ਆ। ਸੋ ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣੀ ਕਰਦੇ ਆ, ਠੀਕ ਆ ਜੀ। ਕੋਈ ਇੱਕ ਦੋ ਨਗ ਲੈ ਕੇ ਆਉਂਦੇ ਆ ਤੇ ਪਸ਼ੂ ਵੀ ਬੜੇ ਸਾਫ਼ ਸੁਥਰੇ ਹੁੰਦੇ ਆ। ਸੋ ਬਾਕੀ ਵੇਖਦੇ ਆ ਸਾਰੇ ਸਾਰੇ ਭੈਣ ਭਰਾਵਾਂ ਨੂੰ, ਵੀਰਾਂ ਨੂੰ ਪਤਾ ਲੱਗ ਹੀ ਜਾਣਾ ਵੀ ਸ਼ੈ ਕੀ ਆ, ਚੀਜ਼ ਕੀ ਆ। ਸੋ ਇਹੋ ਜਿਹੀ ਕੁਆਲਿਟੀ ਵਾਲੇ ਪਸ਼ੂ ਅਕਸਰ ਇਸ ਕਿੱਲੇ ਤੇ, ਇਸ ਫਾਰਮ ਤੇ, ਖਹਿਰਾ ਫਾਰਮ ਤੇ ਆਉਂਦੇ ਰਹਿੰਦੇ ਆ। ਤੇ ਬਾਕੀ ਪੂਰੀ ਡਿਟੇਲ ਆਪਾਂ ਵੀਰ ਜਸਵੰਤ ਤੋਂ ਲੈ ਲਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਕਿਸਾਨ ਵੀਰੋ, ਪੰਦਰਾਂ ਜਨਵਰੀ ਤੇ ਸਮਾਂ ਕੋਈ ਦੁਪਹਿਰ ਦੇ ਢਾਈ ਤਿੰਨ ਕੁ ਵਜੇ ਦਾ। ਇੱਕ ਵੱਛੀ ਗੱਭਣ ਤਿਆਰੀ ਦੇ ਵਿੱਚ ਆ, ਇੱਕ ਵੱਛੀ ਬੜੀ ਬਿਲਕੁਲ ਬਹੁਤ ਖੂਬਸੂਰਤ ਵੱਛੀ ਆ ਤੇ ਬਿਲਕੁਲ ਤਾਜ਼ੀ ਸੱਜਰ ਸੂਈ ਆ। ਤੇ ਪਲੂਣ ਪਹਿਲਾ ਸੂਆ ਜਾਂ ਦੂਜਾ ਸੂਆ ਉਹ ਆਪਾਂ ਵੀਰ ਤੋਂ ਪੁੱਛ ਲਵਾਂਗੇ, ਠੀਕ ਹੈ ਜੀ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਆਪਾਂ ਲੈ ਕੇ ਦਵਾਂਗੇ ਇਹਨਾਂ ਦੇ, ਇਹਨਾਂ ਵੈੜਾਂ ਦੇ ਰਿਲੇਟਡ। ਆਓ ਕਰਦੇ ਹਾਂ ਗੱਲਬਾਤ, ਜਾਣ ਲੈਂਦੇ ਆ ਵੀ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਜਸਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਜਸਵੰਤ, ਠੀਕ ਠਾਕ ਵੀਰੇ?
ਹਾਂਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ।
ਠੀਕ ਹੈ ਜੀ।
ਅੱਛਾ ਜਸਵੰਤ, ਐਨੀਮਲ ਵੀਰੇ ਇਸੇ ਤਰ੍ਹਾਂ ਹੀ ਤਕਰੀਬਨ ਆਪਣੇ ਕੋਲ ਇੱਕ ਦੋ ਦੋ ਨਗ ਆਉਂਦੇ ਰਹਿੰਦੇ ਆ ਵਪਾਰ ਲਾਈਨ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਕੁ ਟਾਈਮ ਤੋਂ ਜਸਵੰਤ ਕੰਮ ਸ਼ੁਰੂ ਕੀਤਾ ਵੀਰੇ?
ਆਪਾਂ ਨੂੰ ਵੀਰ ਜੀ ਹੋ ਗਏ ਕੋਈ ਤਿੰਨ ਤੋਂ ਚਾਰ ਮੰਥ ਹੋ ਗਏ ਆ।
ਤਿੰਨ ਤੋਂ ਚਾਰ ਮਹੀਨੇ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ।
ਵੱਛੀਆਂ ਇਸ ਵਾਰ ਵੀ ਮੈਨੂੰ ਲੱਗਦਾ ਵੀ ਬਹੁਤ ਖੂਬਸੂਰਤ, ਵੈਸੇ ਬੜੇ ਸਾਫ ਸੁਥਰੇ ਐਨੀਮਲ ਨੇ।
ਬਹੁਤ ਸਾਫ ਸੁਥਰੀਆਂ ਜੀ, ਹਾਂਜੀ ਹਾਂਜੀ, ਆਪਾਂ ਪਸ਼ੂ ਵੀਰ ਜੀ ਸਾਫ ਸੁਥਰਾ ਲਿਆਈਦਾ ਜੀ।
ਠੀਕ ਹੈ ਜੀ। ਅੱਛਾ ਜਸਵੰਤ ਵੀਰੇ, ਲੈਂਦੇ ਲੋਕਲ ਨੇੜੇ ਤੇੜੇ ਪਿੰਡਾਂ ਦੇ ਵਿੱਚੋਂ ਤੋਰਾ ਫੇਰਾ ਹੀ ਹੈ ਜ਼ਿਆਦਾ?
ਹਾਂਜੀ ਹਾਂਜੀ ਹਾਂਜੀ, ਬਹੁਤ ਸਾਫ ਵੇਖ ਕੇ ਜੀ ਕਿੱਥੋਂ ਤੱਕ ਲਾਗੇ ਬੰਨੇ ਦੇਖ ਕੇ।
ਠੀਕ ਹੈ ਜੀ, ਬਹੁਤ ਵਧੀਆ। ਆਹ ਵੱਛੀ ਬਹੁਤ ਖੂਬਸੂਰਤ ਆ ਵੈਸੇ ਤਾਂ। ਚਲੋ ਇਹ ਸੂਈ ਸਵਾਈ ਆਪਣੇ ਕੋਲ ਜਿਹੜੀ ਹੈ ਨਾ ਵਾਈਟ ਤੇ ਬਲੈਕ ਡੱਬੀ ਦੇ ਵਿੱਚ ਆ, ਤੇ ਆਹ ਜਿਹੜੀ ਵੱਡੀ ਵੈੜ ਇਹ ਗੱਭਣ ਆਪਣੇ ਕੋਲ।
ਹਾਂਜੀ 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 ਹਾਂਜੀ
ਠੀਕ ਆ ਜੀ। ਤੇ ਜਸਵੰਤ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਆਪਾਂ ਜਿਹੜੀ ਸੂਈ ਸਵਾਈ ਵੱਛੀ ਆ, ਇਹਦੀ ਡਿਟੇਲ ਤੁਹਾਡੇ ਤੋਂ ਲੈ ਲੈਨੇ ਆ।
ਹਾਂਜੀ।
ਇਹ ਵੱਛੀ ਫਿਰ ਸੂਆ ਕਿੰਨਵਾਂ?
ਇਹ ਪਹਿਲਾ ਜੀ ਸੂਆ ਜੀ।
ਪਹਿਲਣ ਵੱਛੀ ਆ।
ਠੀਕ, ਹਾਂਜੀ।
ਅੱਜ ਦਿਨ ਕਿੰਨੇ ਹੋ ਗਏ ਨੂੰ ਸੂਈ ਨੂੰ?
ਇਹਨੂੰ ਵੀਰ ਜੀ ਹਫ਼ਤਾ ਇੱਕ ਹੋ ਗਿਆ ਜੀ।
ਇੱਕ ਹਫਤਾ ਹੋ ਗਿਆ ਜੀ।
ਹਾਂਜੀ।
ਲਓ ਦੋਸਤੋ, ਵਨ ਵੀਕ, ਇੱਕ ਹਫਤਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਵੱਛੀ ਪਹਿਲਾ ਸੂਆ ਪਲੂਣ ਵੱਛੀ ਸੂਈ ਆ, ਮਗਰ ਵੀ ਵੱਛੀ ਆ ਜੀ।
ਵੱਛੀ ਜਰਸੀ ਦੀ ਆ ਜੀ, ਪਿਓਰ ਜੀ।
ਠੀਕ ਆ ਜੀ।
ਹਾਂਜੀ
ਮਗਰ ਵੀ ਦੋਸਤੋ ਵੱਛੀ, ਮੈਂ ਇੱਕ ਵਾਰੀ ਬੱਚਾ ਤੁਹਾਨੂੰ ਇਧਰੋਂ ਦਿਖਾਦਾ, ਨਾੜੂਆ ਨਾਲ ਆ ਬੱਚੇ ਦੇ।
ਹਾਂਜੀ
ਮਗਰ ਵੀ ਵੱਛੀ ਆ, ਜਰਸੀ ਬਰੀਡ ਦੇ ਵਿੱਚ ਹੀ ਮਗਰ ਵੱਛੀ ਆ, ਠੀਕ ਆ ਜੀ। ਜਿਵੇਂ ਮਦਰ ਤੁਸੀਂ ਵੇਖ ਸਕਦੇ ਜੇ, ਐਚ ਐਫ ਤੇ ਜਰਸੀ ਦਾ ਕ੍ਰੋਸ ਆ।
ਹਾਂਜੀ, ਆਹ ਦੇਖੋ ਸੰਧੂ ਸਾਹਿਬ। ਹਾਂਜੀ
ਬੱਚਾ ਮਗਰ ਚੰਗਾ ਆ ਗਿਆ, ਇੱਕ ਰੰਗ ਬਿਲਕੁਲ ਬਰਾਊਨ ਕਹਿ ਲਈਏ ਜਾਂ ਕੋਕਾ ਕੋਲਾ ਜਿਹਾ ਰੰਗ ਆ ਵੱਛੀ ਦਾ, ਬਿਲਕੁਲ ਕਾਫੀ ਕਲਰ ਜਿਹਾ, ਠੀਕ ਆ ਜੀ।
ਹਾਂਜੀ।
ਸੋ ਮਗਰ ਵੱਛੀ ਆ ਗਈ ਆ। ਤੇ ਜਸਵੰਤ, ਕਿੰਨੇ ਕੁ ਦੁੱਧ ਤੇ ਵੀਰ ਇਸ ਵਕਤ ਚੱਲਣ ਡਈ ਆ?
ਇਹ ਵੀਰ ਜੀ ਵੈੜ ਆਪਣੀ ਸੋਲਾਂ ਸਤਾਰਾਂ ਲੀਟਰ ਤੇ ਆ ਜੀ।
ਸੋਲਾਂ ਸਤਾਰਾਂ ਲੀਟਰ ਇਸ ਵਕਤ ਜਿਹੜਾ ਇਹਦੇ ਥੱਲੇ ਹਾਜ਼ਰ ਆ ਬਿਲਕੁਲ।
ਹਾਂਜੀ ਐ ਹਾਂਜੀ, ਲੀਟਰ ਮਾਰ ਕੇ ਦੇਵਾਂਗੇ ਵੀਰ ਜੀ, ਠੰਡਾ ਕਰਕੇ ਦੁੱਧ ਆਪਣੀਆਂ ਤਸੱਲੀ ਦੋ ਟਾਈਮ ਕਰਨ, ਤਿੰਨ ਟਾਈਮ ਕਰਨ ਜੀ।
ਠੀਕ ਆ ਜੀ। ਬਾਕੀ ਐ ਗੱਲ ਇਉਂ ਆ ਵੀ ਆਈ ਵੀ ਬੋਲੇ ਜੋ ਹਜੇ ਬਾਹਰ ਹੀ ਹੈ,
ਹਾਂਜੀ ਹਾਂਜੀ, ਹਜੇ ਥੋੜਾ ਲਾ ਲਓ ਕੱਲ ਪਰਸੋਂ ਦੀ ਹੋਈ ਬੋਲੇ ਤੋਂ ਬਾਹਰ, ਅਜੇ ਮੈਲਾ ਤਾਂ ਸੁੱਟਣ ਦਈ ਆ ਵੀਰ ਜੀ ਸੰਧੂ ਸਾਹਿਬ।
ਬਾਕੀ ਅਜੇ ਮੈਲੇ ਮੂਲੇ ਚਲੋ ਪਸ਼ੂ ਨੇ ਚੱਲਣਾ। ਠੀਕ ਹੈ ਜੀ,
ਹਾਂਜੀ ਹਾਂਜੀ, ਅਜੇ ਤੇ ਸਟਾਰਟਿੰਗ ਹੀ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ, ਦੋ ਮਿੰਟ ਵੀਰ ਜੀ ਵੇਟ।
ਲਓ ਵੀ ਦੋਸਤੋ, ਠੀਕ ਆ, ਠੀਕ ਆ ਜੀ। ਜਸਵੰਤ ਵੀਰੇ ਇੱਕ ਵਾਰੀ ਖੋਲ ਕੇ ਆਪਾਂ ਮਾੜਾ ਤੋੜ ਕੇ ਦਿਖਾਈਏ ਇੱਧਰ ਭੈਣ ਭਰਾਵਾਂ ਨੂੰ। ਲਓ ਵੀ ਵੱਛੀ ਦੋਸਤੋ ਬਹੁਤ ਪਿਆਰੀ ਆ, ਪਲੂਣ ਵੱਛੀ ਆ।
ਲਓ ਵੀਰ ਜੀ।
ਇੱਕ ਵਾਰੀ ਤੁਹਾਨੂੰ ਆਪਾਂ ਇੱਧਰੋਂ ਲੰਬਾ ਖੋਲ ਕੇ ਤੋੜ ਕੇ ਦਿਖਾਉਣੇ ਆ। ਅੱਗੋਂ ਮੇਰਾ ਭਰਾ ਕੋਈ ਵੀ ਘਰੇਲੂ ਘਰੇ ਰੱਖਣ ਦਾ ਚਾਹਵਾਨ ਸ਼ੌਂਕ ਰੱਖਦਾ, ਠੀਕ ਆ ਜੀ, ਤੇ ਵੱਛੀ ਤੁਸੀਂ ਖਰੀਦ ਸਕਦੇ ਜੇ। ਬਹੁਤ ਪਿਆਰੀ ਆ, ਥੱਲੇ ਲੇਵੇ ਦੀ ਬੜੀ ਖਬਰਦਾਰ ਆ। ਤੇ ਸੋਲਾਂ ਲੀਟਰ ਤੋਂ ਸ਼ੁਰੂਆਤ ਕੀਤੀ ਸਮਝ ਲਿਓ, ਠੀਕ ਆ ਜੀ, ਪੰਜਾਂ ਛੇਆਂ ਕੁ ਦਿਨਾਂ ਦੀ, ਪੰਜਾਂ ਚੌਂ ਕੁ ਦਿਨਾਂ ਦਾ ਜੇ ਸਮਾਂ ਹੋਇਆ ਸਾਰਾ ਸੂਈ ਨੂੰ। ਤੇ ਬੌਲਾ ਮੰਨ ਲਿਓ, ਕੱਚਾ ਬੌਲਾ ਮੰਨ ਲਿਓ, ਕੱਚਾ ਦੁੱਧ ਮੰਨ ਲਿਓ, ਠੀਕ ਆ ਜੀ।
ਹਾਂਜੀ,
ਆਹ ਦੇਖੋ ਹੈ ਵੈਸੇ ਜਸਵੰਤ ਹੈ ਠੰਡੀ ਧੀਰੀ ਆ ਵੀਰ।
ਬਹੁਤ ਵਧੀਆ ਜੀ। ਆਹ ਵੇਖੋ ਸੰਧੂ ਸਾਹਿਬ, ਆਹ ਵੇਖੋ, ਕੋਈ ਗੱਲ ਹੀ ਨਹੀਂ ਤੇ।
ਆਹ ਦੇਖੋ ਜੀ, ਹਾਂ ਕੋਈ ਵੰਗੇ ਰੱਸੀ ਵਾਲੀ ਗੱਲਬਾਤ ਨਹੀਂ ਗੀ ਹੈ।
ਨਾ ਨਾ ਜੀ, ਕੋਈ ਗੱਲ ਨਹੀਂ, ਬਹੁਤ ਠੰਡੀ ਆ, ਮਿੱਠੀ ਆ ਜੀ, ਦੁੱਧ ਬਾਅਦ ਵਾਲੀ ਵੈੜ ਸਾਫ ਸੁਥਰੀ ਆ ਜੀ।
ਆਹ ਲਓ ਠੀਕ ਆ ਜੀ, ਜੂੜ ਬਿਲਕੁਲ ਜੀ ਬਿਲਕੁਲ।
ਹਾਂਜੀ,
ਸੋ ਇੱਕ ਵਾਰੀ ਜਸਵੰਤ ਭਾਈ ਲੰਮਾ ਤੋੜ ਕੇ ਦਿਖਾ ਦਿਓ ਇਹਨੂੰ ਗਾ।
ਲਓ ਜੀ, ਮੈਂ ਨਾ ਬਹੁਤ ਜੀ ਸੰਧੂ ਸਾਹਿਬ।
ਹੈ ਠੰਡੀ ਧੀਰੀ ਆ, ਸੀਲ ਸਾਊ ਆ ਵੈਸੇ ਨਾਲ ਦੀ ਨਾਲ ਜਿਹੜਾ ਦੋਸਤੋ ਹੱਥ ਹੁੱਥ ਫੇਰ ਕੇ ਵਿਖਾਉਣ ਦਾ ਆਪਣੇ ਇਹੋ ਮਤਲਬ ਆ ਵੀ ਠੰਡੀ ਧੀਰੀ ਸੀਲ ਸਲਾਗਾ ਪੂਰੀ।
ਹਾਂਜੀ,
ਹਾਂ ਇੱਕ ਵਾਰੀ ਜਸਵੰਤ ਐਨ ਹੋਰ ਘੁਮਾ ਦਿਓ, ਦਿਖਾ ਦਿਓ ਇੱਕ ਵਾਰੀ ਹੋਰ ਤੋੜ ਕੇ ਐਨ।
ਲਓ ਜੀ, ਲਓ ਸੰਧੂ,
ਤੇ ਹਾਈਟ ਕੱਦ ਵੀ ਦੋਸਤੋ ਇੱਕ ਜਿਵੇਂ ਆਪਾਂ ਨਾਰਮਲੀ ਪੰਜਾਬ ਵਾਲੀ ਜਰਸੀ ਵੇਖਦੇ ਨਾ, ਕੱਦ ਓਡਾ ਹੈ ਇਸ ਵੈੜ ਦਾ। ਦੂਰੋਂ ਨੇੜੋਂ ਕਿਸੇ ਮੇਰੇ ਵੀਰ ਨੇ ਆਉਣਾ, ਇੱਕ ਇਹੋ ਆਈਡੀਆ ਮੰਨ ਕੇ ਤੁਸੀਂ ਆਇਓ, ਠੀਕ ਆ ਜੀ। ਤੇ ਵੱਛੀ ਪਲੂਣ ਪਹਿਲਾ ਸੂਆ, ਬਾਕੀ ਥੱਲਿਓਂ ਤੁਸੀਂ ਵੇਖ ਸਕਦੇ ਜੇ ਵੀ ਡਿਜ਼ਾਈਨ ਡਿਜ਼ੂਨ ਬੜਾ ਚੰਗਾ, ਠੀਕ ਆ ਜੀ।
ਬਹੁਤ ਠੰਡੀ ਧੀਰੀ ਸੰਧੂ ਸਾਹਿਬ।
ਹੱਥੀ ਮੁੱਠੀ ਵਾਲਾ ਥਣ ਆ। ਇਧਰੋਂ ਤੁਹਾਨੂੰ ਇੱਕ ਵਾਰੀ ਫਿਰ ਆਪਾਂ ਲਾਗਿਓਂ ਵਿਖਾ ਦਈਏ। ਤੇ ਸੋਲਾਂ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ, ਠੀਕ ਆ ਜੀ।
ਲੀਟਰ ਮਾਰ ਕੇ ਵੀਰ ਜੀ ਆਪਣਾ ਚੈੱਕ ਕਰ ਲੈਣ ਦੋ ਟਾਈਮ।
ਠੀਕ ਹੈ ਜੀ। ਬਾਕੀ ਸੁਹਾਪਣਾ ਸੁੰਦਰਤਾ ਬਹੁਤ ਆ ਵੱਛੀ ਦੇ ਵਿੱਚ।
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਸਾਫ ਸੁਥਰੀ ਸੋਹਣੀ ਹੈ।
ਹਾਂ
ਨਾਲੇ ਪਹਿਲਾਂ ਵੱਛੀ ਇੰਨਾ ਸਾਫ ਹੁੰਦੀ ਨੀ ਗੀ, ਲੱਤ ਛੜੀਆਂ ਬੜੀਆਂ ਮਾਰਦੀਆਂ, ਕੋਈ ਗੱਲ ਹੀ ਨਹੀਂ ਇਦਾਂ ਲੱਤ।
ਬਹੁਤ ਬਹੁਤ ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਹਜੇ ਵੱਛੀ ਚਲੋ ਪਹਿਲਾ ਸੂਆ ਪਲਾਉਣ ਆ, ਠੀਕ ਆ ਜੀ। ਗਾਂ ਦੂਜੇ ਤੀਜੇ ਸੂਬੇ ਤੱਕ ਕਰਮ ਵਾਲੀ, ਠੀਕ ਆ ਜੀ, ਹੋਰ ਵੀ ਚੰਗਾ ਯੋਗਦਾਨ ਪਾਊਗੀ ਇੱਕ ਚੰਗੇ ਡੇਅਰੀ ਫਾਰਮਰ ਵੀਰ ਨੂੰ, ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਜੀ। ਹਾਂਜੀ,
ਤੇ ਬਹੁਤ ਖੂਬਸੂਰਤ ਹਵਾਨਾ ਚੱਡਾ, ਕੋਈ ਫੋੜ ਛਾਂਗ ਨਹੀਂ, ਚਾਰ ਥਣ ਨਖੇੜ।
ਕੋਈ ਆਹ ਵੇਖੋ, ਕੋਈ ਗੱਲ ਨਹੀਂ ਸੰਧੂ ਸਾਹਿਬ,
ਆਹ ਦੇਖੋ ਜੀ, ਠੀਕ ਆ ਜੀ। ਸੋ ਕਿਸੇ ਭੈਣ ਨੇ ਚਵਾਈ ਕਰਨੀ ਆ, ਭਰਾ ਨੇ ਚਵਾਈ ਕਰਨੀ ਆ, ਤੇ ਈਜ਼ੀਲੀ ਚਵਾਈ ਤੁਸੀਂ ਕਰੋਗੇ, ਠੀਕ ਆ ਜੀ।
ਕੋਈ ਗੱਲ ਹੀ ਨਹੀਂ ਤੇ।
ਮਗਰ ਵੀ ਵੱਛੀ ਆ। ਜਸਵੰਤ ਇਹਦਾ ਮੁੱਲ ਵੀਰੇ ਕੀ?
ਆ ਪਟਾਕਾ ਪਾਇਆ ਪਿਆ ਜਦ ਦੋ ਵਜੇ ਵੀਰ ਜੀ।
ਹਾਂ ਹਾਂ ਤੇ ਸੁਬਾਹ ਦੀ ਚਵਾਈ ਕਿੰਨੇ ਵਜੇ ਦੀ ਆਪਣੀ?
ਆਪਣੀ ਵੀਰ ਜੀ ਸੱਤ ਤੋਂ ਸਾਢੇ ਸੱਤ ਲੇਟ ਹੀ ਆ ਸਿਆ ਸਮਾਂ ਹੈਗਾ।
ਠੀਕ ਹੈ ਵੀ ਨਾਰਮਲੀ ਜਿਹੜੇ ਸਿਆਲੀ ਦਿਹਾੜੀਆਂ ਕਰਕੇ ਹਨਾ ਵੀ ਸੱਤ ਸਾਢੇ ਸੱਤ ਵਜੇ।
ਹਾਂਜੀ ਹਾਂਜੀ, ਸਾਢੇ ਸੱਤ ਕੁ ਉੱਠੀ ਦਾ ਅੱਠ, ਬਸ ਇੱਥੋਂ ਕੁ ਤੱਕ ਜੀ। ਹੁਣ ਮੁੱਠੀ ਵਾਲੇ ਲੱਗੇ ਆ ਜੀ।
ਠੀਕ ਆ। ਅੱਛਾ, ਇੱਧਰ ਵੀਰੇ ਸੈਕਿੰਡ ਨੰਬਰ ਤੇ ਆਪਣੇ ਕੋਲ ਇੱਕ ਆਹ ਵੈੜ ਖੜੀ ਆ, ਇਹਦਾ ਸੂਆ ਕਿੰਨਵਾਂ ਗਾ ਹੁਣ ਸੂਣ ਵਾਲੀ ਆ?
ਹਾਂਜੀ, ਇਹ ਵੀਰ ਜੀ ਦੂਜਾ ਸੂਆ ਸੂਣੀ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ,
ਬਾਕੀ ਇਹ ਵੀ ਮੈਨੂੰ ਲੱਗਦਾ ਵੀ ਇੱਕ ਹਿਸਾਬ ਦੀ ਪਹਾੜ ਵਰਗੀ ਆ, ਪੂਰੀ ਨਿੱਗਰ ਤੇ ਬਾਡੇ ਬੂਟੇ ਦੀ ਬੜੀ ਵੱਡੀ ਆ।
ਮੈਂ ਨਾ ਬਹੁਤ ਬਹੁਤ ਜ਼ਿਆਦਾ ਸੰਧੂ ਸਾਹਿਬ।
ਨਾ ਲਓ ਵੀ ਦੋਸਤੋ, ਦੂਜਾ ਸੂਆ ਇਸ ਵੈੜ ਨੇ ਸੂਣਾ ਤੇ ਮੈਂ ਇੱਕ ਵਾਰੀ ਤੁਹਾਨੂੰ ਇਧਰੋਂ ਬੈਕ ਸਾਈਡ ਤੋਂ ਸੱਜੇ ਖੱਬੇ ਸਾਰੇ ਬੰਨੇ ਚੈੱਕ ਕਰਾ ਦਿੰਨਾ।
ਹਾਂ
ਇੱਕ ਮੱਝਾਂ ਵਾਂਗੂ ਕਰਮ ਵਾਲੀ ਪਲੀ ਪਲੀਤੀ ਆ, ਚਗਾਠਾ ਚਗੂਠਾ ਪਿੱਠ ਪੁੜਾ ਤੁਸੀਂ ਵੇਖੋ, ਬੜਾ ਵਧੀਆ ਚੌੜਾ ਪਿੱਠ ਪੁੜਾ ਤੇ ਪੂਰੀ ਰਾਜੀ ਆ, ਫੁੱਲ ਨਿੱਗਰ ਆ। ਤੇ ਜਸਵੰਤ ਭਾਈ, ਜਦੋਂ ਆਪਾਂ ਗੱਲ ਕਰਦੇ ਨੇ ਵੀ ਪਲੀ ਪਲੀਤੀ ਵੀ ਕਿਸੇ ਮੈਨੂੰ ਲੱਗਦਾ ਸਾਇਲੇਜ ਸੋਲੇਜ ਤੇ ਆ ਚਾਰ ਚੂਰ ਤੇ ਜਿਆਦੀ।
ਹਾਂਜੀ ਹਾਂਜੀ
ਠੀਕ ਆ ਜੀ। ਤੇ ਦਿਨ ਹਜੇ ਘੱਟੋ ਘੱਟ ਕੋਈ ਉਹਨਾਂ ਤੋਂ ਪੁੱਛਿਆ ਪਿੱਛੋਂ ਜਿੱਥੋਂ ਆਪਾਂ ਖਰੀਦੀ ਕਿੰਨਾ ਕੁ ਸਮਾਂ ਘੱਟੋ ਘੱਟ ਪਿਆ ਦਾ ਸੂਣ ਦਾ ਜੀ?
ਹਾਂਜੀ, ਇਹਦੇ ਆ ਜਨਵਰੀ ਦੇ ਬਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਜਨਵਰੀ ਦੀ ਬਾਈ ਨੂੰ, ਤੇ ਅਜੇ ਆਰਾਮ ਨਾਲ ਲੈ ਜਾਊਗੀ ਅੱਠ ਸੱਤ ਦਿਨ।
ਹਾਂਜੀ, ਹਾਂ, ਅਜੇ ਹਫਤਾ ਦਾ ਹਫਤੇ ਤੋਂ ਦਸ ਦਿਨ ਲੈ ਜਾਣੇ ਬਹੁਤ ਵਧੀਆ।
ਹਾਂ, ਟਿੱਪਣ ਵੀ ਅਜੇ ਮੈਨੂੰ ਲੱਗਦਾ ਵੀ ਸ਼ਾਇਦ ਨਹੀਂ ਆਉਂਦਾ ਹੋਊਗਾ ਆਪਣੇ ਕੋਲ। ਹਾਂ ਆ, ਸ਼ਾਇਦ ਹੀ ਆਉਂਦਾ।
ਹਾਂਜੀ ਹਾਂਜੀ, ਅਜੇ ਤਾਂ ਸ਼ਾਇਦ ਅਜੇ ਬੌਲੇ ਚ ਨਹੀਂ ਗਈ, ਬਹੁਤ ਜ਼ਿਆਦਾ ਬਣਨੀ ਆ ਜੀ ਵੈੜ, ਅਜੇ ਸਮਾਂ ਬਹੁਤ ਪਿਆ।
ਠੀਕ ਆ ਜੀ। ਅੱਛਾ ਵੀਰੇ, ਇਹਦਾ ਕੋਈ ਪਿਛਲੇ ਸੂਬੇ ਦਾ ਜਾਂ ਪਹਿਲਣ ਪਲੂਣ ਦਾ ਕੋਈ ਦੁੱਧ ਦੱਧ ਵੀਰਾਂ ਨੇ ਦੱਸਿਆ ਪਿੱਛੋਂ ਜਿੱਥੋਂ ਲਿਆਂਦੀ
ਇਹਦਾ ਰਿਕਾਰਡ ਵੀਰ ਜੀ ਚੌਵੀ ਤੋਂ ਪੱਚੀ ਲੀਟਰ ਦਾ ਜੀ ਪਹਿਲੇ ਸੂਏ ਦਾ।
ਪਹਿਲਣ ਪਲੂਣ ਦਾ?
ਹਾਂਜੀ, ਤੇ ਹੁਣ ਤੀਹ ਤੋਂ ਪਲੱਸ ਦਊਗੀ, ਚੌਂਤੀ ਪੈਂਤੀ ਲੀਟਰ ਦਊਗੀ ਦੁੱਧ।
ਠੀਕ ਆ ਜੀ। ਬਾਕੀ ਠੀਕ ਆ। ਲਓ ਦੋਸਤੋ, ਵੈਸੇ ਲੇਵੇ ਦੀ ਤੁਸੀਂ ਥੋੜੀ ਜੀ ਇੱਕ ਵਾਰੀ ਆਕਾਰ ਪੂਰਾ ਸਟਰਕਚਰ ਚੈੱਕ ਕਰੋ।
ਹਾਂਜੀ,
ਅਗਾਂਹ ਆਪਾਂ ਕਹਿ ਦਿੰਦੇ ਵੀ ਅੱਗੋਂ ਸਟਾਰਟ ਹੋ ਕੇ ਤੇ ਬਿਲਕੁਲ ਸੂ ਨਾਲ ਜਿਹੜਾ ਲੇਵਾ ਬਣਾਊਗੀ ਤੇ ਢਿੱਲ ਢੁੱਲ ਲੜਾ ਲੁੜਾ ਹਜੇ ਲੇਵੇ ਦੇ ਵਿੱਚ ਬਹੁਤ ਜ਼ਿਆਦੀਆਂ ਨੇ।
ਆਹ ਦੇਖੋ ਜੀ,
ਆ ਵੇਖੋ, ਆਹ ਵੇਖੋ ਜੀ। ਬਾਕੀ ਥਣ ਗੁੱਲ ਬਹੁਤ ਜ਼ਿਆਦਾ ਕਾਇਮ ਆ, ਮੋਟਾ ਥਣ ਆ ਤੇ ਸੋ ਚੰਗੀ ਆਪਾਂ ਉਮੀਦ ਕਰ ਸਕਦੇ ਆ ਵੀ ਤਿੱਪਣ ਤੁੱਪਣ ਵੀ ਚੰਗੀ ਹੋਊਗੀ।
ਕੋਈ ਗੱਲ ਨਹੀਂ। ਹਾਂਜੀ, ਕੋਈ ਗੱਲ ਨਹੀਂ ਸੰਧੂ ਸਾਹਿਬ। ਆਹ ਕਿੰਨੀਆਂ ਢਿੱਲਾਂ ਢੁੱਲਾਂ।
ਠੀਕ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦੀ ਜੀ।
ਹਾਂ, ਸੋ ਢਿੱਲ ਢੁੱਲ ਬਹੁਤ ਆ ਵਿਖਾਲੇ ਦੇ ਵਿੱਚ। ਠੀਕ ਆ, ਮਾਝੀ ਮਾਝੀ ਆ ਵੀਰੇ।
ਗਾਂ ਕਾਹਦੀ ਮੱਝ ਆਈ ਇੱਕ। ਹਾਂਜੀ, ਐਡਾ ਪਸ਼ੂ ਲੈਣਾ ਕਿਤੇ ਸੌਖਾ ਵੀਰ ਜੀ?
ਠੀਕ ਆ ਜਸਵੰਤ ਭਾਈ, ਇੱਕ ਵਾਰੀ ਆਹ ਨਹੀਂ ਬੜਾ ਪਲਿਆ ਪਲੀਤਾ ਪਸ਼ੂ ਵੇਖੋ ਜੀ। ਐਡਾ ਜੇਕਰ ਐਨੀਮਲ ਦੀ ਆਪਾਂ ਕੇਅਰ ਦੀ ਗੱਲ ਕਰੀਏ, ਕਿਸੇ ਵੀਰ ਨੇ ਚੰਗੀ ਸ਼ੌਂਕ ਨਾਲ ਸਾਂਭੀ ਆ ਤੇ ਇਹੋ ਜੀ ਆ ਬਿਲਕੁਲ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਤੇ ਜਸਵੰਤ ਭਾਈ, ਇੱਕ ਵਾਰੀ ਖੋਲ ਕੇ ਨੂੰ ਮਾੜਾ ਜਿਹਾ ਐਵੇਂ ਵਿਖਾਈਏ ਵੀਰਾਂ ਨੂੰ।
ਦਿਲੋਂ ਹੋ ਗਏ ਜੀ। ਚਲੋ ਜੀ ਚਲੋ, ਦਿਖਾਉਂਦੇ ਵੀਰ ਜੀ।
ਸੋ ਦੋਸਤੋ, ਬਾਡੀ ਬੂਡੀ ਸਟਰਕਚਰ ਬਹੁਤ ਸੋਹਣਾ, ਨਿੱਗਰ ਬਹੁਤ ਜ਼ਿਆਦੀ ਆ। ਹਵਾਨਾ ਚੱਡਾ ਵੀ ਤੁਸੀਂ ਵੇਖ ਸਕਦੇ ਜੇ ਵੀ ਦਿਨੋਂ ਦਿਨ ਕਰਮਾਂ ਵਾਲੀ ਲਾਈ ਬਣਾਈ ਆਉਂਦੀ ਆ।
ਦੋ ਮਿੰਟ ਵੀਰ ਜੀ।
ਠੀਕ ਆ। ਤੇ ਚੰਗਾ ਸੋਹਣਾ ਵਿਖਾਲਾ ਥੱਲਿਓਂ ਤਿਆਰ ਕਰੂਗੀ ਅਜੇ। ਬਾਕੀ ਤੁਹਾਡੇ ਸਾਹਮਣੇ ਆ ਅੱਜ ਦੀ ਘੜੀ ਤੱਕ ਜਿੰਨਾ ਇਹਨੇ ਬਿਲਕੁਲ ਹਵਾਨਾ ਚੱਡਾ ਤਿਆਰ ਕੀਤਾ ਤੇ ਤਿਆਰੀ ਦੇ ਵਿੱਚ ਜੁੱਟੀ ਆ ਤੇ ਪੰਜੀ ਚੌਵੀ ਲੀਟਰ ਪਲੂਣ ਪਹਿਲੇ ਸੂਬੇ ਨੇ ਦੁੱਧ ਚਵਾਇਆ।
ਆਹ ਦੇਖ,
ਅੱਜ ਸੋਹਣੀ ਸਿੱਧਾ ਲੰਮਾ ਤੋਰ ਦੇ।
ਬਹੁਤ ਠੰਡੀ ਧੀਰੀ ਆ ਜੀ,
ਬਾਕੀ ਲੰਬਾਈ ਲੰਬੂਈ ਦੀ ਤੇ ਉਚਾਈ ਦੀ ਤਾਂ ਪੂਰੀ ਆ ਕਰਮਾਂ ਵਾਲੀ। ਠੀਕ ਆ ਜੀ।
ਪੂਰੀ ਜੀ ਪੂਰੀ ਤੇ ਐਂਡ ਹੀ ਹੋਇਆ ਪਿਆ ਜੇ।
ਸੋ ਹਾਈਟ ਕੱਦ ਵਾਲੇ ਪਾਸਿਓਂ ਕੋਈ ਹਾਂ
ਐਦੋਂ ਸੰਧੂ ਸਾਹਿਬ ਐਂਡ ਹੋਇਆ ਪਿਆ ਹੁਣ ਤੇ ਉਚਾਈ ਵਾਲਾ ਵੀ।
ਬਸ ਜੀ ਬਸ।
ਲਓ ਵੀ ਭਰਾਵੋ, ਕਰੋ ਚੈੱਕ, ਠੀਕ ਆ। ਸੋ ਬਾਕੀ ਬੇਨ ਬੂਨ ਹਵਾਨੇ ਚੱਡੇ ਦੇ ਉੱਪਰ ਕਾਫੀ। ਸੋ ਇੱਕ ਚੰਗੇ ਦੁਧਾਰੂ ਪਸ਼ੂ ਦੀ ਜਿੱਦਾਂ ਆਪਾਂ ਨਾਰਮਲੀ ਗੱਲ ਕਰਦੇ ਵੀ ਇੱਕ ਨਿਸ਼ਾਨੀ ਆ, ਹਵਾਨੇ ਚੱਡੇ ਦੇ ਉੱਪਰ ਬੇਨ ਕਾਫੀ ਆ।
ਹਾਂਜੀ ਹਾਂਜੀ
ਬਾਕੀ ਥਣ ਮੁੱਠੀ ਵਾਲਾ, ਸੋ ਚਾਰ ਥਣ, ਕਿਸੇ ਤਰ੍ਹਾਂ ਦਾ ਕੋਈ ਬੱਚਾ ਫੋਟ ਤੁਹਾਨੂੰ ਨਜ਼ਰ ਨਹੀਂ ਆਊਗੀ, ਠੀਕ ਆ ਜੀ।
ਹਾਂਜੀ।
ਦੋਨਾਂ ਵਹਿੜਾਂ ਦੀ ਗੱਲ ਕਰ ਲਈਏ, ਦੋਵੇਂ ਵਹਿੜਾਂ ਹਵਾਨੇ ਚੱਡੇ ਦੀਆਂ ਬੜੀਆਂ ਸਾਫ਼ ਆ।
ਨਾ, ਬਿਲਕੁਲ ਸਾਫ਼, ਬਿਲਕੁਲ ਸਾਫ਼ ਜੀ।
ਇਸ ਵਹਿੜ ਦਾ ਕੱਦ ਕਾਠ ਜਿਹੜਾ ਦੋਸਤੋ ਵੱਡਾ, ਦੂਰੋਂ ਨੇੜੇ ਮੇਰਾ ਵੀਰ ਕੋਈ ਵੀ ਆਉਂਦਾ ਤਾਂ ਆਪਾਂ ਵਾਰ-ਵਾਰ ਜ਼ਿਕਰ ਕਰਦੇ ਆ। ਇੱਕ ਆਈਡੀਆ ਤੁਸੀਂ ਇਹੋ ਲਾ ਕੇ ਆਇਓ ਵੀ ਵੱਡੇ ਕੱਦ ਕਾਠ ਦੇ ਵਿੱਚ ਵੱਡੀ ਵਹਿੜ ਆ, ਠੀਕ ਆ ਜੀ। ਜਸਵੰਤ ਵੀਰੇ, ਅੱਜ ਇਹਦਾ ਮੁੱਲ ਕੀ ਰਹੂਗਾ, ਕਿੰਨੇ ਦੀ ਦੇ ਦਾਂਗੇ? ਕਿਉਂਕਿ ਹਜੇ ਚਲੋ ਸੂਣੀ ਸਮਾਉਣੀ ਹੈਗਾ ਕਿਸੇ ਭਰਾ ਨੇ, ਹਜੇ ਟਾਈਮ ਕੋਈ ਪੰਜ ਸੱਤ ਦਿਨ ਹਜੇ ਨਹੀਂ ਲੈ ਲੈ ਜਾਣੇ ਆਰਾਮ ਨਾਲ ਆ।
ਹਾਂਜੀ ਹਾਂਜੀ, ਇਹ ਸਮਾਂ ਲੈਂਦੀ ਆ ਸੰਧੂ ਸਾਹਿਬ।
ਤੇ
ਮੁੱਲ ਇਹਦਾ ਵੀਰ ਜੀ ਇੱਕ ਲੱਖ ਪੰਜ ਹਜ਼ਾਰ ਰੁਪਈਆ ਜੀ।
ਇੱਕ ਪੰਜ ਦੀ ਤੇ
ਹਾਂਜੀ, ਐਵੇਂ ਆਪਾਂ ਕੋਈ ਇੱਕ ਸਵਾ ਨਹੀਂ, ਡੇਢ ਨਹੀਂ ਜੇ, ਕੋਈ ਤੀਹ ਨਹੀਂ ਜੇ, ਜੋ ਲੈਣਾ ਉਹ ਮੰਗਿਆ ਸੰਧੂ ਸਾਹਿਬ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਹਾਂ, ਬਿਲਕੁਲ ਜੈਨੂਅਨ ਰੇਟ ਮੰਗਿਆ ਜੀ ਇੱਕ ਪੰਜ।
ਬਿਲਕੁਲ ਜੀ।
ਹਾਂਜੀ
ਤੇ ਉਹ ਅੱਗੋਂ ਚਲੋ ਕਿਸੇ ਭੈਣ ਭਰਾ ਨੂੰ ਆਪਾਂ ਗੱਲ ਕਰਦੇ ਨੇ ਵੀ ਜਿੰਨੀ ਜਿਹਨੂੰ ਕਿਸੇ ਨੂੰ ਵਾਰਾ ਖਾਂਦੀ ਆ, ਚਲੋ ਗਾਂਹ ਕੋਈ ਕਾਰੀ ਬਿਹਾਰੀ ਵੀਰ ਵੀ ਲੈ ਕੇ ਜਾਂਦਾ ਤੇ ਮੈਨੂੰ ਤਾਂ ਤਿਆਰੀ ਤੇ ਕੋਈ ਦੋ ਪੈਸੇ ਦਿੰਦੀ ਆ ਕਰਮਾਂ ਵਾਲੀ, ਠੀਕ ਆ ਜੀ, ਜਿਵੇਂ
ਹਾਂਜੀ, ਦੇਂਦੀ ਆ, ਦੇਂਦੀ, ਬਿਲਕੁਲ ਜੀ ਬਿਲਕੁਲ। ਅਜੇ ਸਮਾਂ ਪਿਆ ਹੀ ਬਹੁਤ ਦਊਗੀ, ਕੋਈ ਗੱਲ ਨਹੀਂ, ਐਂਡ ਹੋ ਜੂਗੀ।
ਸਹੀ ਹੈ ਜੀ। ਲਓ ਵੀ ਇੱਕ ਲੱਖ ਪੰਜ ਹਜ਼ਾਰ ਦੋਸਤੋ ਇਹਦੀ ਡਿਮਾਂਡ ਆ, ਮੁੱਲ ਆ, ਠੀਕ ਆ ਜੀ। ਤੇ ਜਿਵੇਂ ਵੀਰ ਨੇ ਦੱਸਿਆ ਵੀ ਕਰਨ ਨੂੰ ਜਿੰਨਾ ਮਰਜ਼ੀ ਆਪਾਂ ਕਰ ਸਕਦੇ ਆ, ਬਾਕੀ ਐਨੀਮਲ ਦਾ ਕਰਨਾ ਕੋਈ ਡਰ ਨਹੀਂ ਹੁੰਦਾਗਾ, ਕਿਉਂਕਿ ਸਾਰੇ ਭੈਣ ਭਰਾਵਾਂ ਵੀਰਾਂ ਨੂੰ ਪਤਾ ਹੀ ਹੈ ਵੀ ਤੋਰਾ ਫੇਰਾ ਬਾਜ਼ਾਰ ਕੀ ਅੱਜ ਕੱਲ੍ਹ ਚੱਲਣ ਡਿਆ।
ਹਾਂਜੀ
ਬਟ ਜਿੱਥੋਂ ਤੱਕ ਦੇ ਦਿੱਤੀ ਜਾਊਗੀ ਇੱਕ ਲੱਖ ਪੰਜ ਦੇ ਵਿੱਚੋਂ ਛੋੜ ਛੱਪਾ ਕਰ ਦਿੱਤਾ ਜਾਊਗਾ।
ਹਾਂਜੀ,
ਸਵੈੜ ਚੰਗੀ ਆ, ਨਿੱਗਰ, ਬਾਕੀ ਦੁੱਧ ਦੇ ਵਿੱਚ ਵੀ ਚੰਗਾ ਯੋਗਦਾਨ ਪਾ ਦੂਗੀ ਕਰਮਾਂ ਲਈ, ਠੀਕ ਆ ਜੀ। ਤੇ ਇਹ ਅੱਜ ਦੋਸਤੋ ਦੋ ਐਨੀਮਲ ਨੇ, ਠੀਕ ਆ ਜੀ।
ਬਹੁਤ ਸਾਫ਼ ਸੁਥਰੀ ਜੀ, ਐਂ ਗ- ਠੰਡੀ ਹੈ ਜੀ, ਕੋਈ ਗੱਲਬਾਤ ਨਹੀਂ ਸੰਧੂ ਸਾਹਿਬ।
ਹੂੰ ਹਾਂ, ਨਹੀਂ ਉਹ ਤਾਂ ਐਵੇਂ ਦੀ ਕੋਈ ਗੱਲਬਾਤ ਨਹੀਂ ਜੀ, ਕੋਈ ਲੱਤ ਛੜ ਵਾਲਾ ਤਾਂ ਕਰਮ ਵਾਲੇ ਦੋ ਪਸ਼ੂਆਂ ਨੂੰ ਪਤਾ ਨਹੀਂ ਵੈਸੇ, ਤੇ ਕਾਲ ਕੂਲ ਵੀ ਨਹੀਂ ਪੈਂਦੀ।
ਹਾਂਜੀ ਹਾਂਜੀ, ਨਾ ਜੀ ਨਾ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਨਾ ਜੀ ਨਾ, ਨਾ ਨਾ, ਬਿਲਕੁਲ ਜੀ ਬਿਲਕੁਲ ਨਹੀਂ, ਕੋਈ ਗੱਲ ਹੀ ਨਹੀਂ ਏਦਾਂ ਸੰਧੂ ਸਾਹਿਬ।
ਇੱਕ ਗੱਲ ਆਪਾਂ ਖੋਲ ਕੇ ਤੋੜ ਕੇ ਦਿਖਾਈ ਆ ਤਸੱਲੀ ਦੇ ਨਾਲ। ਹਾਂਜੀ ਹਾਂਜੀ ਬਿਲਕੁਲ।
ਆਹ ਵੇਖਿਆ ਹੀ ਆਪਾਂ ਜੀ।
ਲਓ ਦੋਸਤੋ, ਇਹ ਦੋਨੋਂ ਨਗ ਜਿਹੜੇ ਅੱਜ ਫੋਰ ਸੇਲ ਆ ਵੀਰ ਜਸਵੰਤ ਸਿੰਘ ਹੋਣਾ ਹੋਣਾ ਦੇ ਕੋਲ, ਤੇ ਦੋ ਨਗਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਵੱਛੀ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆ, ਜਿਹੜੇ ਮੇਰੇ ਭਰਾ ਨੇ ਤਕਰੀਬਨ ਕੋਈ ਬਿਲਕੁਲ ਸੈਂਟਰ ਜਿਹਦੇ ਵਿੱਚ ਪੈਸੇ ਲਾਉਣੇ ਆ ਵੀ ਤਕਰੀਬਨ ਕੋਈ ਪੰਦਰਾਂ ਅਠਾਰਾਂ ਸਤਾਰਾਂ ਅਠਾਰਾਂ ਅਠਾਰਾਂ ਲੀਟਰ ਵਾਲੀ ਕੋਈ ਵਹਿੜ ਚਾਹੀਦੀ ਆ ਸਾਨੂੰ, ਤੇ ਪਲੂਣ ਵੱਛੀ ਆ, ਪਹਿਲੇ ਸੂਬੇ ਦੇ ਵਿੱਚ ਹੀ ਕਰਮਾਂ ਵਾਲੀ ਚੰਗਾ ਦੁੱਧ ਚਵਾ ਰਹੀ ਆ, ਅਜੇ ਤਾਂ ਦਿਨ ਵੀ ਪੰਜ ਛੇ ਹੀ ਹੋਏ ਇਹਨੂੰ, ਠੀਕ ਆ ਜੀ, ਸੂਈ ਨੂੰ।
ਹਾਂਜੀ,
ਤੇ ਸੋਲਾਂ ਲੀਟਰ ਤੇ ਇਸ ਵਕਤ ਜਿਹੜਾ ਬਿਲਕੁਲ ਤੋਲਵਾਂ ਦੁੱਧ ਆਪਾਂ ਕਹਿ ਦਈਏ ਵੀ ਕੰਡੇ ਵਾਲਾ ਕਹਿ ਲਈਏ ਵੀ ਤੋਲਵਾਂ ਦੁੱਧ ਕੋਈ ਸੋਲਾਂ ਲੀਟਰ।
ਬਿਲਕੁਲ ਸਾਫ ਸੁਥਰਾ ਜੀ, ਦੋ ਟਾਈਮ ਚੋ ਕੇ ਤਿੰਨ ਟਾਈਮ ਆਪਦੀ ਚਵਾਈ ਕਰਕੇ ਜੀ, ਕੋਈ ਗਲਤ ਨਹੀਂ, ਉਹ ਵੱਧ ਹੋਊਗਾ ਜੀ, ਘੱਟ ਨਹੀਂ ਹੁੰਦਾ ਸੋਲਾਂ ਤੋਂ ਜੀ, ਲੀਟਰ ਖੰਡ ਉੱਤੇ ਹੋਊਗਾ ਜੀ।
ਬਿਲਕੁਲ ਠੀਕ ਹੈ ਜੀ, ਠੀਕ ਹੈ ਬਿਲਕੁਲ। ਤੇ ਜਸਵੰਤ ਵੀਰੇ ਇੱਕ ਨੰਬਰ ਆਪਣੇ ਕਰ ਸਾਂਝੇ।
ਹਾਂਜੀ, ਅਠਾਸੀ ਨੌ ਇਕਿਆਸੀ ਤੇ ਬੱਤੀ ਹਜ਼ਾਰ।
ਹਾਂਜੀ ਠੀਕ ਹੈ ਜੀ।
ਚੁਰਾਸੀ ਦੋ ਸਤੱਤਰ ਚੌਂਤੀ ਡਬਲ ਜ਼ੀਰੋ ਤਿੰਨ।
ਹਾਂਜੀ। ਠੀਕ ਹੈ ਜੀ।
ਹਾਂਜੀ।
ਦੋਨੋਂ ਨੰਬਰ ਹੀ ਆਪਣੇ ਕੋਲ ਹੀ ਹੈ ਨਾ?
ਹਾਂਜੀ, ਦੋਵਾਂ ਮੇਰੇ ਕੋਲ ਹੈ ਜੀ।
ਠੀਕ ਹੈ ਜੀ।
ਅਠਾਸੀ ਨੌ ਇਕਿਆਸੀ ਤੇ ਬੱਤੀ ਹਜ਼ਾਰ।
ਠੀਕ ਹੈ ਜੀ।
ਚੁਰਾਸੀ ਦੋ ਸਤੱਤਰ ਚੌਂਤੀ ਡਬਲ ਜ਼ੀਰੋ ਤਿੰਨ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਵੀਰ ਜਸਵੰਤ ਸਿੰਘ ਹੋਣਾ ਦੇ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਆ ਤੇ ਖਹਿਰਾ ਡੇਅਰੀ ਫਾਰਮ ਅੱਜ ਵੀਰ ਉਹਨਾਂ ਦੇ ਕੋਲ ਆਪਣੀ ਖਾਸ ਵਿਜ਼ਿਟ ਸੀਗੀ ਪਿੰਡ ਵਾੜਾ ਤੇਲੀਆਂ, ਨਜ਼ਦੀਕ ਅਲਗੋਂ ਅਲਗੋਂ ਕੋਠੀ, ਭਿੱਖੀਵਿੰਡ ਤੋਂ ਅੱਠ ਸੱਤ ਕਿਲੋਮੀਟਰ ਦੀ ਦੂਰੀ ਹੈ ਤੇ ਖੇਮਕਰਨ ਵਾਲੇ ਰੋਡ ਤੇ ਇਹ ਪਿੰਡ ਆਉਂਦਾ, ਠੀਕ ਹੈ ਜੀ, ਵਾੜਾ ਤੇਲੀਆਂ।
ਹਾਂਜੀ। ਹਾਂਜੀ, ਵਾੜਾ ਤੇਲੀਆਂ ਜੀ।
ਆਓ ਇੱਥੇ ਆਣ ਕੇ ਆਪਣੀ ਨਰਖ ਪਰਖਾ ਤਸੱਲੀ ਕਰੋ। ਪਸ਼ੂ ਜਿਹੜਾ ਸੋਇਆ ਦੋ ਟਾਈਮ ਚੋਲੋ, ਗੱਭਣ ਪਸ਼ੂ ਆਪਣਾ ਚਾਰੇ ਥਣਾਂ ਦਾ ਤਿੱਪ ਕੇ ਵਰਾ ਕੇ ਤਸੱਲੀ ਕਰ ਲਿਓ।
ਹਾਂਜੀ।
ਮਾਲ ਇਸੇ ਤਰ੍ਹਾਂ ਚੰਗਾ ਸਾਫ ਸੁਥਰਾ ਇੱਥੇ ਆਉਂਦਾ ਰਹਿੰਦਾ ਹੈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸਤਿ ਸ਼੍ਰੀ ਅਕਾਲ ਸੰਧੂ।